ਤਾਲੀਬਾਨੀਆਂ ਚੋਂ ਪੈਦਾ ਹੋਏ ਵੀ ਇੰਦਰਾ ਗਾਂਧੀ, ਜਿਹਦੀ ਪਾਰਟੀ ਦਾ ਇਹਦਾ ਬਾਪ ਮੁੱਖ ਮੰਤਰੀ ਸੀ ਕਾਂਗਰਸ ਦਾ। ਅੱਤਵਾਦੀਆਂ ਦੀ ਪਾਰਟੀ ਇਹਨਾਂ ਦੀ ਸੀਗੀ, ਚਾਹੇ ਉਹ ਇੰਦਰਾ ਗਾਂਧੀ ਸੀ, ਚਾਹੇ ਬੇਅੰਤ ਸਿੰਘ ਸੀਗਾ, ਠੀਕ ਹੈ, ਚਾਹੇ ਉਹ ਸੁਮੇਧ ਸੈਣੀ ਸੀ। ਅੱਤਵਾਦੀ ਇਹ ਸਾਰੇ ਇਕੱਠੇ ਹੋਏ ਵੀ ਸੀਗੇ, ਉਹਨਾਂ ਦੇ ਵਿੱਚੋਂ ਇਹ ਪੈਦਾ ਹੋਇਆ ਵਾ ਉਹਨਾਂ ਦਾ ਪੋਤਾ, ਠੀਕ ਹੈ। ਅੱਜ ਇਹ ਬੀਜੇਪੀ ਦੀ ਜਾ ਕੇ ਬੁੱਕਲ ਦੇ ਵਿੱਚ ਬਹਿ ਗਿਆ, ਜਿਹੜੀ ਕਿ ਉਹ ਮਤਲਬ ਕਿ ਬੰਦੇ ਚੁਣ ਚੁਣ ਕੇ ਮਾਰਦੇ ਸੀਗੇ। ਇਹ ਸਾਡੇ ਉਹ ਸਿਰ 'ਤੇ ਵੀ ਵਾਰ ਕਰਦੇ ਨੇ, ਸਾਡੇ ਪੈਰਾਂ 'ਤੇ ਵੀ ਵਾਰ ਕਰਦੇ ਨੇ। ਇਹ ਸਾਨੂੰ ਦੋਹੇ ਪਾਸਿਓਂ ਵੱਢ ਰਹੇ ਨੇ। ਜੇ ਮਤਲਬ ਅਸੀਂ ਤਾਲੀਬਾਨੀਆਂ ਦੇ ਰਾਹ 'ਤੇ ਪੈ ਗਏ, ਫਿਰ ਤਾਂ ਅਸੀਂ ਮਤਲਬ ਆਪਦਾ ਖਾਲਿਸਤਾਨ ਬਣਾਵਾਂਗੇ, ਠੀਕ ਹੈ। ਫਿਰ ਇਹਨਾਂ ਤੋਂ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਤੋਂ ਅਸੀਂ ਮੁਕਤ ਹੋ ਜਾਵਾਂਗੇ।
ਜਿਹੜੇ ਬੰਦੀ ਸਿੰਘ ਨੇ ਉਹ 28 28 29 29 30 30 ਸਾਲ ਹੋ ਗਏ ਨੇ, ਆਪਣੀ ਸਜ਼ਾ ਉਹਨਾਂ ਦੀ ਪੂਰੀ ਹੋ ਚੁੱਕੀਆਂ ਨੇ। ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਸੀ ਪਹਿਲਾਂ, ਰਵਨੀਤ ਬਿੱਟੂ ਵੀ ਕਹਿੰਦੇ ਸੀ ਅਸੀਂ ਛੱਡਾਂਗੇ, ਪਰ ਹੁਣ ਕਿੱਥੇ ਗਏ? ਕਿਉਂਕਿ ਉਹ ਨਹੀਂ ਛੱਡ ਰਹੇ ਉਹਨਾਂ ਨੂੰ। ਕਾਗਜ਼ ਵੀ ਦੇ
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇੱਕ ਨੰਬਰ ਦਾ ਝੂਠਾ ਬੰਦਾ, ਠੀਕ ਹੈ। ਇਹਨੇ ਉਦੋਂ ਕਿਸਾਨੀ ਧਰਨਿਆਂ ਵੇਲੇ ਹੀ ਕਿਹਾ ਸੀ। ਮੋਦੀ ਨੇ ਤਾਂ ਚੱਲ ਫਿਰ ਵੀ ਕਿਤੇ ਨਾ ਕਿਤੇ ਮਤਲਬ ਕਾਨੂੰਨ ਉਹ ਵਾਪਸ ਲੈ ਲਏ ਸੀਗੇ, ਹੈ ਨਾ, ਅਤੇ ਗੁਰਪੁਰਬ ਦੇ ਉੱਤੇ ਵਾਪਸ ਲੈ ਲਏ ਸੀਗੇ, ਹੈ ਨਾ। ਕੱਲ੍ਹ ਪਰਸੋਂ ਨੂੰ ਆਊਗਾ, ਮਤਲਬ ਅਸੀਂ ਮਨਾਵਾਂਗੇ ਉਹ ਦਿਨ ਵੀ ਹਾਂ ਸਾਡੇ ਆਹ ਦਿਨ ਜਿਹੜਾ ਉਹ ਕਾਲੇ ਕਾਨੂੰਨ ਵਾਪਸ ਕੀਤੇ ਗਏ ਸੀ, ਹੈ ਨਾ। ਅਤੇ ਪਰ ਇਹ ਆਪਦੇ ਕਦੇ ਮਤਲਬ ਵਾਅਦਿਆਂ 'ਤੇ ਨਹੀਂ ਪੂਰਾ ਉਤਰਿਆ। ਇਹ ਹਮੇਸ਼ਾ ਹੀ ਉਸ ਲਾਈਨ 'ਤੇ ਚੱਲਿਆ ਜਿਹੜੀ ਲਾਈਨ 'ਤੇ ਇਹਦਾ ਦਾਦਾ ਚੱਲਿਆ ਹੋਇਆ ਸੀ। ਖਾਲਿਸਤਾਨ ਦੀ ਜਿਹੜੀ ਮੰਗ ਹੈ ਉਹ ਪੂਰੇ ਵਿਸ਼ਵ ਦੇ ਵਿੱਚ ਆ ਗਈ, ਠੀਕ ਹੈ। ਉਹ ਨਾ ਤਾਂ ਬ੍ਰਿਟਿਸ਼ ਨੇ ਦਿੱਤੀ ਹੈ, ਨਾ ਕੈਨੇਡਾ ਨੇ ਦਿੱਤੀ ਹੈ, ਠੀਕ ਹੈ। ਉਹ ਤਾਂ ਪੂਰੇ ਸੰਸਾਰ ਦੇ ਵਿੱਚ ਖਾਲਿਸਤਾਨ ਦੀ ਮੰਗ ਹੋ ਰਹੀ ਹੈ, ਠੀਕ ਹੈ। ਖਾਲਿਸਤਾਨ ਤੋਂ ਭਾਵ ਹੈ ਇਹ ਮਤਲਬ ਠੀਕ ਹੈ, ਸਾਡੇ 'ਤੇ ਕਹਿੰਦੇ ਨੇ ਵੀ ਹਾਂ ਤੁਹਾਡੇ 'ਤੇ ਅਸੀਂ ਪਰਚੇ ਕਰਦੇ ਹਾਂ ਜਾਂ ਅਸੀਂ ਤੁਹਾਨੂੰ ਖਾਲਿਸਤਾਨ ਦੀ ਗੱਲ ਨਹੀਂ ਕਰਨ ਦਿੰਦੇ। ਪਹਿਲੀ ਗੱਲ ਤਾਂ ਜਿਹੜਾ ਖਾਲਸਾ ਰਾਜ ਹੈ, ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਖਾਲਸਾ ਰਾਜ ਸੀਗਾ, ਹੈ ਨਾ। ਉੱਥੇ ਸਿਰਫ ਕੁਛ ਪਰਸੈਂਟ ਸਿੱਖ ਸੀਗੇ, ਬਾਕੀ ਹਿੰਦੂ ਅਤੇ ਮੁਸਲਿਮ ਸੀਗੇ, ਠੀਕ ਹੈ। ਜਦੋਂ ਖਾਲਸਾ ਰਾਜ ਦੇ ਵਿੱਚ ਉਹਨਾਂ ਨੂੰ ਕੋਈ ਤੰਗੀ ਨਹੀਂ ਸੀਗੀ। ਇਹ ਜਿਹੜੇ ਹਮਲੇ ਹੁੰਦੇ ਨੇ, ਇਹ ਲੋਕ ਇਹ ਆਪ ਕਰਵਾਉਂਦੇ ਨੇ, ਏਜੰਸੀਆਂ ਕਰਵਾਉਂਦੀਆਂ ਨੇ, ਨਾਂ ਲੈਂਦੀਆਂ ਨੇ, ਕੋਈ ਖਾਲਿਸਤਾਨੀਆਂ ਦਾ ਲੈ ਆਉਂਦਾ, ਕੋਈ ਹਿੰਦੂ ਸੰਗਠਨਾਂ ਦਾ ਨਾਂ ਲੈ ਆਉਂਦਾ, ਕਰਾਉਂਦੀਆਂ ਨੇ ਇਹ ਏਜੰਸੀਆਂ। ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਠੀਕ ਹੈ, ਉਹ ਤਾਲੀਬਾਨ ਨੇ ਜਾਂ ਇਹ ਤਾਲੀਬਾਨ ਨੇ ਜਿਨ੍ਹਾਂ ਨੇ ਮਤਲਬ ਮਨੀਪੁਰ ਦੇ ਵਿੱਚ ਜਾ ਕੇ ਜ਼ੁਲਮ ਕੀਤਾ। ਮਨੀਪੁਰ ਦੀ ਜਿਹੜੀ ਉਹ ਹੈ ਪਬਲਿਕ ਹੈ, ਉਹ ਸੜਕਾਂ ਦੇ ਉੱਤੇ ਉਤਰੀ ਹੋਈ।
ਕਿਸਾਨ ਸ਼ਾਂਤਮਈ ਢੰਗ ਨਾਲ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਨੇ, ਸ਼ੰਭੂ ਬੈਰੀਅਲ 'ਤੇ ਬੈਠੇ ਨੇ, ਪਰ ਦੂਜੇ ਪਾਸੇ ਜਿਹੜੀਆਂ ਕਿ ਇਹ ਬਿਆਨਬਾਜ਼ੀਆਂ ਲਗਾਤਾਰ ਕਿਸਾਨਾਂ ਦੇ ਨਾਲ ਨਾਲ ਸਿੱਖਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ। ਕਾਰਨ ਕੀ ਕਿ ਕਿਉਂ ਕਿਸਾਨਾਂ ਨੂੰ ਟਾਰਗੇਟ ਕਰ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਾਇਜ਼ ਉਹਨਾਂ ਦੇ ਹੱਲ ਕਰਨ ਦੀ ਬਜਾਏ?
ਇਹ ਨਾ ਰਵਨੀਤ ਬਿੱਟੂ ਨੇ ਖਾਕੀ ਨਿੱਕਰ ਪਾ ਲਈ ਆ ਹੁਣ, ਠੀਕ ਹੈ। ਇਹ ਖਾਕੀ ਨਿੱਕਰ ਪਾ ਕੇ ਉਹਨਾਂ ਦੀ ਬੋਲੀ ਬੋਲਦਾ, ਉਹਨਾਂ ਦਾ ਤੋਤਾ ਬਣ ਗਿਆ, ਸੈਂਟਰ ਦਾ ਤੋਤਾ ਬਣ ਗਿਆ। ਜੋ ਸੈਂਟਰ ਚਾਹੁੰਦੀ ਆ ਉਹ ਬੋਲਦੀ ਆ। ਆਪਾਂ ਸਾਰੇ ਹੀ ਦੇਖਦੇ ਹਾਂ ਵੀ ਕਿਸਾਨ ਨੇ ਜਿਹੜੇ ਮਤਲਬ ਉਹ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਅਸੀਂ ਉਵੇਂ ਹੀ ਸ਼ਾਂਤਮਈ ਤਰੀਕੇ ਨਾਲ ਬੈਠੇ ਰਹਾਂਗੇ। ਅਸੀਂ ਆਪਦੇ ਹਰ ਇੱਕ ਉਸ ਭਰਾ ਦਾ ਸਾਥ ਦਿੰਦੇ ਹਾਂ ਜਿਹੜਾ ਕੋਈ ਮੁਸੀਬਤ ਦੇ ਵਿੱਚ ਆ, ਚਾਹੇ ਉਹ ਮੰਡੀਆਂ ਦੇ ਵਿੱਚ ਆਪਦੀ ਜੀਰੀ ਨੂੰ ਤੁਲਾਉਣ ਲਈ ਬੈਠਾ, ਚਾਹੇ ਉਹ ਬਾਰਡਰ ਦੇ ਉੱਤੇ ਬੈਠਾ। ਪੰਜਾਬ ਦੇ ਵਿੱਚ ਹਿੰਦੂ ਭਾਈਚਾਰਾ ਅਤੇ ਸਿੱਖ ਭਾਈਚਾਰਾ ਇੱਕ ਮਿੱਕ ਹੈ, ਠੀਕ ਹੈ।
ਅਸੀਂ ਕਦੇ ਵੀ ਇਹ ਨਹੀਂ ਗੱਲ ਕਹੀ ਹੈਗੀ ਵੀ ਹਾਂ ਫਲਾਣੇ ਹਿੰਦੂ ਨੂੰ ਮਾਰ ਦਿਓ ਜਾਂ ਇਹ ਕਰ ਦਿਓ, ਉਹ ਕਰ ਦਿਓ, ਠੀਕ ਹੈ। ਜਿਹੜਾ ਕੋਈ ਮਰਦਾ ਆਪਣੇ ਲੱਛਣਾਂ ਨਾਲ ਮਰਦਾ, ਠੀਕ ਹੈ। ਜੇ ਕੋਈ ਗਲਤ ਬੋਲਦਾ, ਗਲਤ ਬਿਆਨਬਾਜ਼ੀ ਸਾਡੇ ਗੁਰੂ ਸਾਹਿਬ 'ਤੇ ਕਰਦਾ ਜਾਂ ਸਾਡੇ ਪਹਿਰਾਵੇ 'ਤੇ ਕਰਦਾ ਜਾਂ ਸਿੱਖ ਨੂੰ ਖਾਸ ਕਰਕੇ ਟਾਰਗੇਟ ਕਰਕੇ ਕਰਦਾ, ਫਿਰ ਕਿਸੇ ਨਾ ਕਿਸੇ ਸਿੱਖ ਦੀ ਭਾਵਨਾ ਜਦੋਂ ਭੜਕਦੀ ਹੈ, ਫਿਰ ਇਹੋ ਜਿਹੇ ਕਾਂਡ ਹੋ ਜਾਂਦੇ ਨੇ।
ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸਮਾਣੇ ਗੁਰਜੀਤ ਸਿੰਘ ਖਾਲਸਾ ਟਾਵਰ ਉੱਤੇ ਚੜ੍ਹੇ ਹੋਏ ਨੇ ਅਤੇ ਉਹ ਮੰਗ ਕਰ ਰਹੇ ਨੇ ਕਿ ਜਿਹੜੇ ਕਿ ਗੁਰੂ ਸਾਹਿਬ ਦੀ ਬੇਅਦਬੀਆਂ ਕਰਦੇ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਪਰ ਇਹਨਾਂ ਲੋਕਾਂ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ?
ਦੇਖੋ, ਜਿਹੜੇ ਗੁਰਜੀਤ ਸਿੰਘ ਖਾਲਸਾ ਬੈਠੇ ਨੇ, ਮੈਂ ਜਾ ਕੇ ਆਈ ਹਾਂ ਸਮਾਣੇ। ਉੱਥੇ ਜਿਹੜਾ ਇੱਕ ਤਾਂ ਹੁੰਦਾ ਆਪਾਂ ਸੁਣੀ ਸੁਣਾਈ ਗੱਲ ਕਰਨੀ, ਇੱਕ ਹੁੰਦਾ ਆਪਾਂ ਗਰਾਊਂਡ ਲੈਵਲ 'ਤੇ ਜਾ ਕੇ ਦੇਖਣਾ। ਉੱਥੇ ਜਦ ਮੈਂ ਜਾ ਕੇ ਦੇਖਿਆ ਤਾਂ ਉਹ ਬੰਦਾ ਜਿਹੜਾ ਬੈਠਾ ਨਾ ਆਪਣਾ ਸਾਡਾ ਭਾਈ ਹੈ ਨਾ, ਉਹ ਵਿਚਾਰਾ ਕਹਿੰਦਾ ਵੀ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਚਾਹੇ ਉਹ ਬਾਈਬਲ ਹੈ, ਚਾਹੇ ਕੁਰਾਨ ਹੈ, ਚਾਹੇ ਗੀਤਾ, ਚਾਹੇ ਰਮਾਇਣ ਹੈ, ਚਾਹੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਉਹ ਕਹਿੰਦਾ ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਚਾਹੇ ਕਿਸੇ ਵੀ ਕੋਈ ਵੀ ਮਤਲਬ ਉਹ ਹੈ ਧਰਮ ਹੈ, ਹੈ ਨਾ। ਅਤੇ ਉਹਦੀ ਮਤਲਬ ਜਿਹੜੀ ਗੱਲ ਆ, ਇਹ ਵਧੀਆ ਗੱਲ ਹੈ ਵੀ ਹਾਂ ਮੌਤ ਦੀ ਸਜ਼ਾ ਉਹਨੂੰ ਹੋਣੀ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਇੱਥੇ ਫਤਿਹਗੜ੍ਹ ਸਾਹਿਬ ਤਖਾਣ ਮਾਜਰੇ 'ਤੇ ਜੱਲੇ ਦੀ ਬੇਅਦਬੀ ਹੋਈ ਸੀ, ਉੱਥੇ ਸਿਰਫ 5-5 ਸਾਲ ਦੀ ਸਜ਼ਾ ਕੀਤੀ ਹੈ ਦੋਹਾਂ ਕੇਸਾਂ ਦੇ ਵਿੱਚ, ਅਤੇ ਦੋਹੇ ਪੈਰਲਲ ਚੱਲੂਗੀ।
ਦੋਹਾਂ ਕੇਸਾਂ 'ਚ ਜੀ।
ਉਹ 3 ਸਾਲ ਉਹ ਕੱਟ ਚੁੱਕਿਆ, ਠੀਕ ਹੈ। ਇਹਦਾ ਮਤਲਬ ਤਾਂ ਸਿਰਫ ਉਹਨੂੰ 2 ਸਾਲ ਅੰਦਰ ਰੱਖਣਗੇ, ਠੀਕ ਹੈ। ਇਹਨਾਂ ਲੋਕ ਮਤਲਬ ਇਹੋ ਜਿਹੀਆਂ ਜਿਹੜੀਆਂ ਘਟੀਆ ਸਜ਼ਾਵਾਂ ਨੇ ਜੱਜ ਇਹ ਦਿੰਦੇ ਨੇ, ਇਹ ਸਿੱਖ ਕੌਮ ਦੇ ਮੂੰਹ ਦੇ ਉੱਤੇ ਇੱਕ ਚਪੇੜ ਮਾਰਦੇ।
ਸੁਖਬੀਰ ਬਾਦਲ ਗਏ ਸੀ, ਅਕਾਲ ਤਖਤ ਸਾਹਿਬ ਪੇਸ਼ ਹੋਣ ਗਏ ਸੀ, ਪਰ ਉੱਥੇ ਕਿਸੇ ਕਾਰਨ ਉਹਨਾਂ ਦੇ ਸੱਟ ਲੱਗਦੀ ਹੈ। ਕਿਵੇਂ ਦੇਖਦੇ ਹੋ ਉਹ ਚੀਜ਼ ਨੂੰ?
ਦੇਖੋ, ਅਕਾਲੀ ਸਰਕਾਰ ਨਾਲ ਮੇਰੀ ਪਹਿਲਾਂ ਹੀ 751 ਚੱਲਦੀ ਆ, ਹੈ ਨਾ, ਮੇਰੀ ਪਹਿਲਾਂ ਹੀ ਨਹੀਂ ਬਣਦੀ ਅਕਾਲੀ ਸਰਕਾਰ ਨਾਲ। ਤੁਸੀਂ ਜੇ ਮੈਨੂੰ ਨਾ ਸਵਾਲ ਕਰਿਆ ਕਰੋ ਤਾਂ ਬਿਹਤਰ ਆ, ਪਰ ਮਤਲਬ ਜਿਹੋ ਜਿਹੇ ਕਰਮ ਕਰਦੇ ਆ, ਉਹੋ ਜਿਹੇ ਫਲ ਭੁਗਤਦੇ ਆ। ਕਹਿੰਦੇ ਨੇ ਕੁਰਸੀ ਟੁੱਟੀ ਆ, ਕੁਰਸੀ ਟੁੱਟ ਕੇ ਉਹਦਾ ਪੈਰ ਫ੍ਰੈਕਚਰ ਹੋਇਆ, ਹੈ ਨਾ। ਅਤੇ ਤੁਸੀਂ ਦੇਖੋ ਵੀ ਸਮਾਂ ਕਿਹੋ ਜਿਹਾ ਆ ਗਿਆ ਵੀ ਜਿਹੜੀ ਗੁਰੂ ਘਰ ਦੀ ਧਰਤੀ ਆ, ਉਹ ਵੀ ਉਹਨੂੰ ਸਜ਼ਾ ਦੇਣਾ ਚਾਹੁੰਦੀ ਆ, ਕਿਉਂਕਿ ਜਿਹੜੇ ਉੱਥੇ ਬੈਠੇ ਨੇ ਨੁਮਾਇੰਦੇ ਬੈਠੇ ਨੇ, ਉਹ ਤਾਂ ਉਹਨੂੰ ਕਿਤੇ ਨਾ ਕਿਤੇ ਮਾਫ ਕਰ ਦੇਣਗੇ, ਠੀਕ ਹੈ, ਪਰ ਗੁਰੂ ਦੀ ਮਾਰ ਤੋਂ ਕੋਈ ਨਹੀਂ ਬਚ ਸਕਿਆ, ਨਾ ਕੋਈ ਬਚ ਸਕੂਗਾ, ਠੀਕ ਹੈ। ਸਾਡੇ ਵਰਗਿਆਂ ਦੀਆਂ ਦੁਰਸੀਸਾਂ ਇਹਨਾਂ ਬੰਦਿਆਂ ਨੂੰ ਲੈ ਕੇ ਬੈਠਦੀਆਂ ਨੇ, ਕਿਉਂਕਿ ਆਮ ਪਬਲਿਕ 'ਤੇ ਇਹਨਾਂ ਨੇ ਬੜਾ ਜ਼ੁਲਮ ਕੀਤਾ ਜਦੋਂ ਸਰਕਾਰ ਦੇ ਵਿੱਚ ਸੀ ਜਾਂ ਹੁਣ ਸਰਕਾਰ ਤੋਂ ਬਾਹਰ ਵੀ ਨੇ, ਠੀਕ ਹੈ, ਤਾਂ ਵੀ ਮੇਰੇ 'ਤੇ ਜ਼ੁਲਮ, ਮੇਰੇ ਵਰਗੀ 'ਤੇ ਬਹੁਤ ਜ਼ੁਲਮ ਕਰ ਰਹੇ ਨੇ, ਠੀਕ ਹੈ। ਉਹ ਚੀਜ਼ ਦੀ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ ਅਤੇ ਮਿਲੂਗੀ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਮਹਿਲਾ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਗੁਰਜੀਤ ਕੌਰ ਨਾਲ ਗੱਲਬਾਤ ਕਰਦੇ ਹਾਂ। ਪਿਛਲੇ ਦਿਨੀ ਰਵਨੀਤ ਬਿੱਟੂ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਵਿੱਚ ਉਹਨਾਂ ਨੇ ਵੱਲੋਂ ਕਿਹਾ ਗਿਆ ਕਿ ਜੋ ਕਿ ਕਿਸਾਨ ਜਥੇਬੰਦੀਆਂ ਨੇ ਜਾਂ ਕਿਸਾਨ ਨੇ, ਉਹਨਾਂ ਦੀ ਤੁਲਨਾ ਤਾਲਿਬਾਨ ਨਾਲ ਕੀਤੀ ਹੈ। ਗੱਲਬਾਤ ਕਰਦੇ ਨਾਲ ਸਾਡੇ ਨਾਲ ਗੁਰਜੀਤ ਕੌਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਕੀ ਕਹਿਣਾ। ਪ੍ਰਧਾਨ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਰਵਨੀਤ ਬਿੱਟੂ ਨੇ ਰਾਜ ਮੰਤਰੀ ਬਣੇ ਨੇ, ਜਿਨ੍ਹਾਂ ਵੱਲੋਂ ਆਏ ਦਿਨ ਜਿੱਥੇ ਕਿ ਕਿਸਾਨਾਂ ਦੇ ਬਾਰੇ ਬੋਲਿਆ ਜਾਂਦਾ, ਅਤੇ ਹੁਣ ਉਹਨਾਂ ਨੇ ਕਿਹਾ ਕਿ ਜਿਹੜੀ ਕਿਸਾਨ ਨੇ ਉਹ ਤਾਲਿਬਾਨ ਨਾਲ ਤੁਲਨਾ ਕੀਤੀ ਉਹਨਾਂ ਦੀ।
ਦੇਖੋ, ਕਿਸਾਨ ਤਾਂ ਆਪੇ ਨੇ ਤਾਲਿਬਾਨ ਬਣਾਤੇ, ਠੀਕ ਹੈ ਨਾ। ਇਹਨਾਂ ਨੂੰ ਅੰਨ ਦਿੰਦੇ ਨੇ ਖਾਣ ਨੂੰ, ਇਹਨਾਂ ਨੂੰ ਟੈਕਸ ਦਿੰਦੇ ਨੇ, ਇਹਨਾਂ ਦੇ ਕਾਰੋਬਾਰ ਚੱਲਦੇ ਨੇ ਕਿਸਾਨਾਂ ਦੇ ਉਹ 'ਤੇ, ਹੈ ਨਾ। ਪਰ ਇਹ ਆਪਦੇ ਪਿਛੋਕੜ ਵੱਲ ਨਿਗਾਹ ਮਾਰ ਲਵੇ ਵੀ ਇਹਦਾ ਪਿਛੋਕੜ ਕੀ ਹੈ, ਠੀਕ ਹੈ। ਇਹ ਤਾਲੀਬਾਨੀਆਂ 'ਚੋਂ ਇਹ ਪੈਦਾ ਹੋਏ ਵੇ ਨੇ, ਅਸੀਂ ਤਾਲੀਬਾਨ ਨਹੀਂ ਹੈਗੇ। ਤਾਲੀਬਾਨੀਆਂ 'ਚੋਂ ਪੈਦਾ ਹੋਏ ਵੇ ਇੰਦਰਾ ਗਾਂਧੀ, ਜਿਹਦੀ ਪਾਰਟੀ ਦਾ ਇਹਦਾ ਬਾਪ ਮੁੱਖ ਮੰਤਰੀ ਸੀ ਕਾਂਗਰਸ ਦਾ, ਠੀਕ ਹੈ। ਤਾਲੀਬਾਨੀ ਸੀ ਇਹਦਾ ਪਿਓ, ਜਿਹਨੇ ਚੁਣ ਚੁਣ ਕੇ ਸਾਰਾ ਪੰਜਾਬ ਖਤਮ ਕਰਤਾ ਸੀਗਾ, ਠੀਕ ਹੈ, ਸੁਮੇਧ ਸੈਣੀ ਵਰਗਿਆਂ ਨਾਲ ਰਲ ਕੇ, ਠੀਕ ਹੈ। ਤਾਲੀਬਾਨ ਇਹ ਸੀਗੇ, ਨਾ ਕਿ ਅਸੀਂ, ਠੀਕ ਹੈ। ਜੇ ਤਾਲੀਬਾਨੀਆਂ ਨਾਲ ਤੁਲਨਾ ਕਰਦਾ, ਤਾਲੀਬਾਨੀਆਂ ਨੇ ਆਪਦੇ ਹੱਕ ਲਏ ਨੇ ਉੱਥੇ, ਠੀਕ ਹੈ, ਆਪਦੇ ਹੱਕ ਪਿੱਛੇ ਲੜੇ ਨੇ। ਅਫਗਾਨਿਸਤਾਨ ਉਹਨਾਂ ਨੇ ਰਿਹਾ ਕਰਵਾਇਆ, ਜਿਹੜੇ ਆਮ ਜਿਹੜੀਆਂ ਦੂਜੀਆਂ ਸ਼ਕਤੀਆਂ ਉਹਨਾਂ ਦੇ ਉੱਤੇ ਭਾਰੂ ਹੋਈਆਂ ਵੀ ਸੀ, ਹਾਵੀ ਹੋਈਆਂ ਸੀ ਉਹਨਾਂ ਨੇ, ਠੀਕ ਹੈ। ਜੇ ਮਤਲਬ ਅਸੀਂ ਤਾਲੀਬਾਨੀਆਂ ਦੇ ਰਾਹ 'ਤੇ ਪੈ ਗਏ, ਫਿਰ ਤਾਂ ਅਸੀਂ ਮਤਲਬ ਆਪਦਾ ਖਾਲਿਸਤਾਨ ਬਣਾਵਾਂਗੇ, ਠੀਕ ਹੈ। ਫਿਰ ਇਹਨਾਂ ਤੋਂ ਜਿਹੜੇ ਕਾਰਪੋਰੇਟ ਘਰਾਣੇ ਨੇ ਉਹਨਾਂ ਤੋਂ ਅਸੀਂ ਮੁਕਤ ਹੋ ਜਾਂਗੇ, ਠੀਕ ਹੈ। ਪਰ ਅਸੀਂ ਤਾਲੀਬਾਨ ਨਹੀਂ, ਅਸੀਂ ਦਾਤੇ ਹਾਂ। ਦਾਤੇ ਕਹਿੰਦੇ ਨੇ ਕਿਸਾਨ ਨੂੰ, ਦਾਤਾ ਕਹਿੰਦੇ ਨੇ ਵੀ ਇਹ ਅੰਨਦਾਤਾ ਹੈ, ਠੀਕ ਹੈ। ਸਭ ਦਾ ਢਿੱਡ ਭਰਨ ਵਾਲੇ ਦਾਤੇ ਨੂੰ ਇਹ ਆਹ ਸ਼ਬਦਾਂ ਨਾਲ ਮਤਲਬ ਕਿ ਤੁਲਨਾ ਕਰਦਾ, ਜਿਹੜਾ ਕਿ ਅਤੀ ਨਿੰਦਣਯੋਗ ਸ਼ਬਦ ਨੇ ਇਹ, ਠੀਕ ਹੈ, ਉਹਦੇ ਲਈ, ਠੀਕ ਹੈ। ਪਰ ਇਹ ਆਪਾਂ ਨੂੰ ਪਤਾ ਹੀ ਹੈ ਰਵਨੀਤ ਬਿੱਟੂ ਕੀ ਕਰਦਾ ਕਿਸਾਨੀ। ਇਹ ਅਸਲ ਦੇ ਵਿੱਚ ਨਾ ਇਹ ਪਹਿਲੇ ਦਿਨ ਤੋਂ ਸਾਡੇ ਮਗਰ ਇਸ ਤਰੀਕੇ ਨਾਲ ਪਿਆ ਹੋਇਆ। ਪਹਿਲਾਂ ਇਹ ਝੂਠ ਬੋਲਦਾ ਸੀਗਾ, ਜਦੋਂ ਜੀ ਕਾਲੇ ਕਾਨੂੰਨ ਵਾਪਸ ਕਰਤੇ ਮੈਂ ਰਾਜੋਆਣੇ ਨੂੰ ਛੁਡਾ ਦੂੰਗਾ, ਰਾਜੋਆਣੇ ਨੂੰ ਬਾਹਰ ਲੈ ਕੇ ਆਊਂਗਾ, ਵੀ ਕਹਿੰਦਾ ਮੈਂ ਦਾਅਵੇ ਨਾਲ ਕਹਿੰਦਾ ਵੀ ਜੇ ਮਤਲਬ ਮੋਦੀ ਆਹ ਕਰ ਗਿਆ, ਕਹਿੰਦਾ ਕਰਦਾ ਨਹੀਂ, ਠੀਕ ਹੈ। ਅੱਜ ਉਹੀ ਮੋਦੀ ਉਹਨੂੰ ਚੰਗਾ ਲੱਗਦਾ, ਉਸੇ ਮੋਦੀ ਦੀ ਜਾ ਕੇ ਬੁੱਕਲ ਦੇ ਵਿੱਚ ਬਹਿ ਜਾਂਦਾ, ਠੀਕ ਹੈ। ਅਤੇ ਇਹ ਜਿਹੜੇ ਮਤਲਬ ਅੱਤਵਾਦੀਆਂ ਦੀ ਪਾਰਟੀ ਇਹਨਾਂ ਦੀ ਸੀਗੀ, ਚਾਹੇ ਉਹ ਇੰਦਰਾ ਗਾਂਧੀ ਸੀ, ਚਾਹੇ ਬੇਅੰਤ ਸਿੰਘ ਸੀਗਾ, ਠੀਕ ਹੈ, ਚਾਹੇ ਉਹ ਸੁਮੇਧ ਸੈਣੀ ਸੀ, ਅੱਤਵਾਦੀ ਇਹ ਸਾਰੇ ਇਕੱਠੇ ਹੋਏ ਵੀ ਸੀਗੇ, ਉਹਨਾਂ ਦੇ ਵਿੱਚੋਂ ਇਹ ਪੈਦਾ ਹੋਇਆ ਵਾ ਉਹਨਾਂ ਦਾ ਪੋਤਾ, ਠੀਕ ਹੈ। ਅੱਜ ਇਹ BJP ਦੀ ਜਾ ਕੇ ਬੁੱਕਲ ਦੇ ਵਿੱਚ ਬਹਿ ਗਿਆ, ਜਿਹੜੀ ਕਿ ਉਹ ਮਤਲਬ ਕਿ ਬੰਦੇ ਚੁਣ ਚੁਣ ਕੇ ਮਾਰਦੇ ਸੀਗੇ। ਇਹ ਸਾਡੇ ਉਹ ਸਿਰ 'ਤੇ ਵੀ ਵਾਰ ਕਰਦੇ ਨੇ, ਸਾਡੇ ਪੈਰਾਂ 'ਤੇ ਵੀ ਵਾਰ ਕਰਦੇ ਨੇ। ਇਹ ਸਾਨੂੰ ਦੋਹੇ ਪਾਸਿਓਂ ਵੱਢ ਰਹੇ ਨੇ, ਕਿਉਂਕਿ ਸਾਨੂੰ ਇਹ ਤੋਂ ਵੀ ਵਿਹਲੇ ਕਰ ਰਹੇ ਨੇ, ਜ਼ਮੀਨਾਂ ਤੋਂ ਵੀ ਵਿਹਲੇ ਕਰ ਰਹੇ ਨੇ। ਸਾਡੇ ਜਿਹੜੇ ਮਤਲਬ ਕਿਸਾਨ ਭਰਾ ਨੇ ਉਹਨਾਂ ਨੂੰ ਜ਼ਮੀਨਾਂ ਤੋਂ ਵੀ ਵਿਹਲੇ ਕਰ ਰਹੇ ਨੇ। ਦੂਜਾ ਇਹ ਜਿਹੜਾ ਕੋਈ ਬੋਲਦਾ, ਪੰਜਾਬ ਦੀ ਆਵਾਜ਼ ਉਠਾਉਂਦਾ, ਉਹਨੂੰ ਇਹ ਜੇਲ੍ਹਾਂ ਦੇ ਵਿੱਚ ਭੇਜ ਦਿੰਦੇ ਨੇ। ਉਸ ਪਾਰਟੀ ਨਾਲ ਅੱਜ ਇਹਨੇ ਹੱਥ ਮਿਲਾਇਆ ਹੋਇਆ, ਉਸ ਪਾਰਟੀ ਨਾਲ ਮਤਲਬ ਇਹ ਅੱਜ ਇੱਕ ਮਿੱਕ ਹੋਇਆ ਵਾ। ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਮਨੀਪੁਰ ਦੇ ਵਿੱਚ ਤੁਸੀਂ ਆਪਾਂ ਨੇ ਦੇਖਿਆ, ਮਨੀਪੁਰ ਦੇ ਵਿੱਚ ਕਿੰਨੀ ਹਿੰਸਾ ਹੋ ਰਹੀ ਹੈ, ਕਿੰਨੀ ਲੋਕ ਪ੍ਰੋਟੈਸਟ ਕਰ ਰਹੇ ਨੇ। ਮਨੀਪੁਰ ਨੂੰ ਇਹ ਗੱਲ ਕਹਿੰਦੇ ਨੇ ਵੀ ਸਾਨੂੰ ਤੁਸੀਂ ਬਖਸ਼ੇ ਦਿਓ, ਜਿਹੜੀ ਭਾਰਤ ਸਰਕਾਰ ਹੈ ਸਾਨੂੰ ਅਲੱਗ ਕਰ ਦੇਵੇ, ਸਾਨੂੰ ਇਹਨਾਂ ਦਾ ਰਾਜ ਨਹੀਂ ਚਾਹੀਦਾ, ਠੀਕ ਹੈ। ਹੁਣ ਇਹ ਤੁਲਨਾ ਕਰ ਲੈਣ ਵੀ ਜਿਹੜੇ ਕਿਸਾਨ ਬਾਰਡਰ ਦੇ ਉੱਤੇ ਕਿਸਾਨ ਬੈਠੇ ਨੇ, ਠੀਕ ਹੈ, ਉਹ ਤਾਲੀਬਾਨ ਨੇ ਜਾਂ ਇਹ ਤਾਲੀਬਾਨ ਨੇ ਜਿਨ੍ਹਾਂ ਨੇ ਮਤਲਬ ਮਨੀਪੁਰ ਦੇ ਵਿੱਚ ਜਾ ਕੇ ਜ਼ੁਲਮ ਕੀਤਾ। ਮਨੀਪੁਰ ਦੀ ਜਿਹੜੀ ਉਹ ਹੈ ਪਬਲਿਕ ਹੈ, ਉਹ ਸੜਕਾਂ ਦੇ ਉੱਤੇ ਉਤਰੀ ਹੋਈ ਹੈ।
ਜੇਲ੍ਹਾਂ ਦੀ ਗੱਲ ਕੀਤੀ ਹੈ ਤੁਸੀਂ ਕਿ ਜੇਲ੍ਹਾਂ ਵਿੱਚ ਬੰਦ ਕਰ ਦਿੰਦੇ ਨੇ। ਜਿਹੜੇ ਬੰਦੀ ਸਿੰਘ ਨੇ ਉਹ 28 28 29 30 30 ਸਾਲ ਹੋ ਗਏ ਨੇ, ਆਪਣੀ ਸਜ਼ਾ ਉਹਨਾਂ ਦੀ ਪੂਰੀ ਹੋ ਚੁੱਕੀਆਂ ਨੇ। ਉਹਨਾਂ ਨੂੰ ਛੱਡਣ ਦੀ ਗੱਲ ਕਰਦੇ ਸੀ ਪਹਿਲਾਂ, ਰਵਨੀਤ ਬਿੱਟੂ ਵੀ ਕਹਿੰਦੇ ਸੀ ਅਸੀਂ ਛੱਡਾਂਗੇ, ਪਰ ਹੁਣ ਕਿੱਥੇ ਗਏ? ਕਿਉਂਕਿ ਉਹ ਨਹੀਂ ਛੱਡ ਰਹੇ ਉਹਨਾਂ ਨੂੰ ਕਾਜੇ ਵੀ ਦੇ ਰਹੇ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇੱਕ ਨੰਬਰ ਦਾ ਝੂਠਾ ਬੰਦਾ, ਠੀਕ ਹੈ। ਇਹਨੇ ਉਦੋਂ ਕਿਸਾਨੀ ਧਰਨਿਆਂ ਵੇਲੇ ਹੀ ਕਿਹਾ ਸੀ, ਮੋਦੀ ਨੇ ਤਾਂ ਚੱਲ ਫਿਰ ਵੀ ਕਿਤੇ ਨਾ ਕਿਤੇ ਮਤਲਬ ਕਾਨੂੰਨ ਉਹ ਵਾਪਸ ਲੈ ਲਏ ਸੀਗੇ, ਹੈ ਨਾ, ਅਤੇ ਗੁਰਪੁਰਬ ਦੇ ਉੱਤੇ ਵਾਪਸ ਲੈ ਲਏ ਸੀਗੇ, ਹੈ ਨਾ। ਕੱਲ੍ਹ ਪਰਸੋਂ ਨੂੰ ਆਊਗਾ, ਮਤਲਬ ਅਸੀਂ ਮਨਾਵਾਂਗੇ ਉਹ ਦਿਨ ਵੀ ਹਾਂ ਸਾਡੇ ਆਹ ਦਿਨ ਜਿਹੜਾ ਉਹ ਕਾਲੇ ਕਾਨੂੰਨ ਵਾਪਸ ਕੀਤੇ ਗਏ ਸੀ, ਹੈ ਨਾ। ਅਤੇ ਪਰ ਇਹ ਆਪਦੇ ਕਦੇ ਮਤਲਬ ਵਾਅਦਿਆਂ 'ਤੇ ਨਹੀਂ ਪੂਰਾ ਉਤਰਿਆ। ਇਹ ਹਮੇਸ਼ਾ ਹੀ ਉਸ ਲਾਈਨ 'ਤੇ ਚੱਲਿਆ ਜਿਹੜੀ ਲਾਈਨ 'ਤੇ ਇਹਦਾ ਦਾਦਾ ਚੱਲਿਆ ਹੋਇਆ ਸੀ, ਜਿਹੜੀ ਲਾਈਨ ਦੇ ਉੱਤੇ ਇਹਦੇ ਦਾਦੇ ਦੀ ਗਾਹਾਂ ਅੰਮਾ ਚੱਲੀ ਹੋਈ ਸੀਗੀ, ਜਾਣੀ ਕਿ ਇਹਦੀ ਦਾਦੇ ਦੀ ਅੰਮਾ ਉਹ ਇੰਦਰਾ ਗਾਂਧੀ, ਠੀਕ ਹੈ, ਉਹ ਚੱਲੀ ਹੋਈ ਸੀਗੀ, ਠੀਕ ਹੈ। ਇਹ ਤਾਂ ਝੂਠ ਦਾ ਪਲੰਦਾ, ਝੂਠ ਤੋਂ ਜਿੰਨਾ ਮਰਜ਼ੀ ਬੁਲਾ ਲਓ। ਇਹ 'ਤੇ ਮਤਲਬ ਆਮ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਜਿਹੜੇ ਆਪਣੀ ਮਾਂ ਪਾਰਟੀ ਦਾ ਨਹੀਂ ਬਣ ਕੇ ਰਿਹਾ, ਉਹ ਕਿਹਦਾ ਬਣੂਗਾ?
ਗੱਲ ਕਰੀਏ ਕਿਸਾਨਾਂ ਦੀ, ਗੱਲ ਕਰਦੇ ਹਾਂ, ਕਿਸਾਨ ਸ਼ਾਂਤਮਈ ਢੰਗ ਨਾਲ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਨੇ, ਸ਼ੰਭੂ ਬੈਰੀਅਲ 'ਤੇ ਬੈਠੇ ਨੇ, ਪਰ ਦੂਜੇ ਪਾਸੇ ਜਿਹੜੀਆਂ ਕਿ ਇਹ ਬਿਆਨਬਾਜ਼ੀਆਂ ਲਗਾਤਾਰ ਕਿਸਾਨਾਂ ਦੇ ਨਾਲ ਨਾਲ ਸਿੱਖਾਂ ਨੂੰ ਵੀ ਟਾਰਗੇਟ ਕੀਤਾ ਜਾਂਦਾ। ਕਾਰਨ ਕੀ ਕਿ ਕਿਉਂ ਕਿਸਾਨਾਂ ਨੂੰ ਟਾਰਗੇਟ ਕਰ ਰਹੇ ਨੇ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਜਾਇਜ਼, ਉਹਨਾਂ ਦੇ ਹੱਲ ਕਰਨ ਦੀ ਬਜਾਏ?
ਇਹ ਨਾ ਰਵਨੀਤ ਬਿੱਟੂ ਨੇ ਖਾਕੀ ਨਿੱਕਰ ਪਾ ਲਈ ਆ ਹੁਣ, ਠੀਕ ਹੈ। ਇਹ ਖਾਕੀ ਨਿੱਕਰ ਪਾ ਕੇ ਉਹਨਾਂ ਦੀ ਬੋਲੀ ਬੋਲਦਾ, ਉਹਨਾਂ ਦਾ ਤੋਤਾ ਬਣ ਗਿਆ, ਸੈਂਟਰ ਦਾ ਤੋਤਾ ਬਣ ਗਿਆ। ਜੋ ਸੈਂਟਰ ਚਾਹੁੰਦੀ ਆ ਉਹ ਬੋਲਦੀ ਆ। ਆਪਾਂ ਸਾਰੇ ਹੀ ਦੇਖਦੇ ਹਾਂ ਵੀ ਕਿਸਾਨ ਨੇ ਜਿਹੜੇ ਮਤਲਬ ਉਹ ਸ਼ਾਂਤਮਈ ਤਰੀਕੇ ਨਾਲ ਬੈਠੇ ਨੇ, ਅਸੀਂ ਉਵੇਂ ਹੀ ਸ਼ਾਂਤਮਈ ਤਰੀਕੇ ਨਾਲ ਬੈਠੇ ਰਹਾਂਗੇ। ਅਸੀਂ ਆਪਦੇ ਹਰ ਇੱਕ ਉਸ ਭਰਾ ਦਾ ਸਾਥ ਦਿੰਦੇ ਹਾਂ ਜਿਹੜਾ ਕੋਈ ਮੁਸੀਬਤ ਦੇ ਵਿੱਚ ਆ, ਚਾਹੇ ਉਹ ਮੰਡੀਆਂ ਦੇ ਵਿੱਚ ਆਪਦੀ ਜੀਰੀ ਨੂੰ ਤਲਾਉਣ ਲਈ ਬੈਠਾ, ਚਾਹੇ ਉਹ ਬਾਰਡਰ ਦੇ ਉੱਤੇ ਬੈਠਾ, ਠੀਕ ਹੈ। ਸਾਡੇ ਜਿਹੜੇ ਜਥੇਬੰਦੀਆਂ 4-5 ਬੈਠੀਆਂ ਨੇ, ਅਸੀਂ ਹਰ ਇੱਕ ਦਾ ਸਾਥ ਦਿੰਦੇ ਹਾਂ, ਹਰ ਇੱਕ ਦਾ ਸਾਥ ਦੇਵਾਂਗੇ, ਚਾਹੇ ਉਹ ਵੇਰਕਾ ਪਲਾਂਟ ਦਾ ਮਸਲਾ, ਚਾਹੇ ਉਹ ਪਾਣੀਆਂ ਦਾ ਮਸਲਾ, ਠੀਕ ਹੈ। ਹਰ ਇੱਕ ਥਾਂ 'ਤੇ ਪੰਜਾਬੀਆਂ ਨੂੰ ਇਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਇਹੋ ਜਿਹੇ ਬੇਈਮਾਨ ਲੀਡਰਾਂ ਦਾ ਮੂੰਹ ਮੋੜਨਾ ਚਾਹੀਦਾ।
ਲਾਸਟ ਸਵਾਲ ਹੈ ਮੇਰਾ, ਤੁਸੀਂ ਦੇਖਿਆ ਹੋਣਾ ਕਿ ਕੈਨੇਡਾ ਦੇ ਵਿੱਚ ਇੱਕ ਹਿੰਦੂ ਦੇ ਭਾਈਚਾਰੇ ਦੇ ਉੱਤੇ ਹਮਲਾ ਹੋਇਆ ਸੀ ਦੋਨਾਂ ਦਾ, ਅਤੇ ਉਸ ਤੋਂ ਬਾਅਦ ਜਿਹੜੀ ਤਕਰਾਰ ਹੁੰਦੀ ਹੈ ਅਤੇ ਉਹਦੇ ਉੱਤੇ ਕਈ ਵੱਡੇ ਸਵਾਲ ਭਾਰਤ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਖੜ੍ਹੇ ਕੀਤੇ ਗਏ। ਖਾਲਿਸਤਾਨ ਨੂੰ ਜਿਹੜੀ ਕਿ ਬ੍ਰਿਟਿਸ਼ ਸਰਕਾਰ ਨੇ ਉੱਥੇ ਉਹ ਦਿੱਤਾ ਹੋਇਆ, ਉਹਨਾਂ ਨੂੰ ਪਨਾਹ ਦਿੱਤੀ ਹੋਈ ਹੈ, ਜਿਵੇਂ ਕਿ ਐਵੇਂ ਦੇ ਸਵਾਲ ਵੀ ਖੜ੍ਹੇ ਹੋਏ ਸੀ।
ਦੇਖੋ, ਖਾਲਿਸਤਾਨ ਦੀ ਜਿਹੜੀ ਮੰਗ ਹੈ ਉਹ ਪੂਰੇ ਵਿਸ਼ਵ ਦੇ ਵਿੱਚ ਆ ਗਈ, ਠੀਕ ਹੈ। ਉਹ ਨਾ ਤਾਂ ਬ੍ਰਿਟਿਸ਼ ਨੇ ਦਿੱਤੀ ਹੈ, ਨਾ ਕੈਨੇਡਾ ਨੇ ਦਿੱਤੀ ਹੈ, ਠੀਕ ਹੈ। ਉਹ ਤਾਂ ਪੂਰੇ ਸੰਸਾਰ ਦੇ ਵਿੱਚ ਖਾਲਿਸਤਾਨ ਦੀ ਮੰਗ ਹੋ ਰਹੀ ਹੈ, ਠੀਕ ਹੈ। ਖਾਲਿਸਤਾਨ ਤੋਂ ਭਾਵ ਹੈ ਇਹ ਮਤਲਬ, ਠੀਕ ਹੈ, ਸਾਡੇ 'ਤੇ ਕਹਿੰਦੇ ਨੇ ਵੀ ਹਾਂ ਤੁਹਾਡੇ 'ਤੇ ਅਸੀਂ ਪਰਚੇ ਕਰਦੇ ਹਾਂ ਜਾਂ ਅਸੀਂ ਤੁਹਾਨੂੰ ਖਾਲਿਸਤਾਨ ਦੀ ਗੱਲ ਨਹੀਂ ਕਰਨ ਦਿੰਦੇ। ਪਹਿਲੀ ਗੱਲ ਤਾਂ ਜਿਹੜਾ ਖਾਲਸਾ ਰਾਜ ਹੈ, ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਵੇਲੇ ਖਾਲਸਾ ਰਾਜ ਸੀਗਾ, ਹੈ ਨਾ। ਉੱਥੇ ਸਿਰਫ ਕੁਛ ਪਰਸੈਂਟ ਸਿੱਖ ਸੀਗੇ, ਬਾਕੀ ਹਿੰਦੂ ਅਤੇ ਮੁਸਲਿਮ ਸੀਗੇ, ਠੀਕ ਹੈ। ਜਦੋਂ ਖਾਲਸਾ ਰਾਜ ਦੇ ਵਿੱਚ ਉਹਨਾਂ ਨੂੰ ਕੋਈ ਤੰਗੀ ਨਹੀਂ ਸੀਗੀ। ਇਹ ਜਿਹੜੇ ਹਮਲੇ ਹੁੰਦੇ ਨੇ, ਇਹ ਲੋਕ ਇਹ ਆਪ ਕਰਵਾਉਂਦੇ ਨੇ, ਏਜੰਸੀਆਂ ਕਰਵਾਉਂਦੀਆਂ ਨੇ, ਨਾਂ ਲੈਂਦੀਆਂ ਨੇ, ਕੋਈ ਖਾਲਿਸਤਾਨੀਆਂ ਦਾ ਲੈ ਆਉਂਦਾ, ਕੋਈ ਹਿੰਦੂ ਸੰਗਠਨਾਂ ਦਾ ਨਾਂ ਲੈ ਆਉਂਦਾ, ਕਰਾਉਂਦੀਆਂ ਨੇ ਇਹ ਏਜੰਸੀਆਂ। ਜਿਹੜਾ ਅੰਦਰੋਂ ਪੰਜਾਬ ਦੇ ਵਿੱਚ ਹਿੰਦੂ ਭਾਈਚਾਰਾ ਅਤੇ ਸਿੱਖ ਭਾਈਚਾਰਾ ਇੱਕ ਮਿੱਕ ਹੈ, ਠੀਕ ਹੈ। ਅਸੀਂ ਕਦੇ ਵੀ ਇਹ ਨਹੀਂ ਗੱਲ ਕਹੀ ਹੈਗੀ ਵੀ ਹਾਂ ਫਲਾਣੇ ਹਿੰਦੂ ਨੂੰ ਮਾਰ ਦਿਓ ਜਾਂ ਜੇ ਕਰ ਦਿਓ, ਉਹ ਕਰ ਦਿਓ, ਠੀਕ ਹੈ। ਜਿਹੜਾ ਕੋਈ ਮਰਦਾ ਆਪਣੇ ਲੱਛਣਾਂ ਨਾਲ ਮਰਦਾ, ਠੀਕ ਹੈ, ਜੇ ਕੋਈ ਗਲਤ ਬੋਲਦਾ, ਗਲਤ ਬਿਆਨਬਾਜ਼ੀ ਸਾਡੇ ਗੁਰੂ ਸਾਹਿਬ 'ਤੇ ਕਰਦਾ ਜਾਂ ਸਾਡੇ ਪਹਿਰਾਵੇ 'ਤੇ ਕਰਦਾ ਜਾਂ ਸਿੱਖ ਨੂੰ ਖਾਸ ਕਰਕੇ ਟਾਰਗੇਟ ਕਰਕੇ ਕਰਦਾ, ਫਿਰ ਕਿਸੇ ਨਾ ਕਿਸੇ ਸਿੱਖ ਦੀ ਭਾਵਨਾ ਜਦੋਂ ਭੜਕਦੀ ਹੈ, ਫਿਰ ਇਹੋ ਜਿਹੇ ਕਾਂਡ ਹੋ ਜਾਂਦੇ ਨੇ। ਪਰ ਜਿਹੜਾ ਅੰਦਰੂਨੀ ਭਾਈਚਾਰਾ ਮਤਲਬ ਉਹ ਅਸੀਂ ਇੱਕ ਮਿੱਕਾਂ ਸਾਰੇ, ਕੋਈ ਐਸੀ ਗੱਲ ਨਹੀਂ ਹੈਗੀ। ਇਹ ਸਾਨੂੰ ਮਤਲਬ ਜਿਹੜਾ ਖਾਲਸੇ ਰਾਜ ਦੀ ਇਹ ਕਹਿੰਦੇ ਨੇ ਵੀ ਤੁਸੀਂ ਗੱਲ ਨਾ ਕਰੋ, ਸਾਡੇ ਤਾਂ ਅਰਦਾਸ ਦੇ ਵਿੱਚ ਹੀ ਹੈ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਖਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਠੀਕ ਹੈ ਨਾ। ਉਸ ਤੋਂ ਪਹਿਲਾਂ ਜਿਹੜੀ ਅੰਗਰੇਜ਼ਾਂ ਵੇਲੇ ਇੱਕ ਅਰਦਾਸ ਹੁੰਦੀ ਸੀਗੀ, ਜਿਹੜੀ ਸਿੱਖਾਂ ਦੀ ਅਰਦਾਸ ਹੁੰਦੀ ਸੀ, ਉਹ ਅੰਗਰੇਜ਼ਾਂ ਨੇ ਕਹਿ ਕੇ ਕਟਵਾਈ ਸੀਗੀ। ਉੱਥੇ ਕਹਿੰਦੇ ਸੀਗੇ ਦਿੱਲੀ ਤੇ ਹਾਂ ਦਿੱਲੀ ਕੇ ਤਖਤ ਪਰ ਬੈਠੇਗੀ ਗੁਰੂ ਕੀ ਫੌਜ, ਮੌਜ ਕਰੇਗੀ ਗੁਰੂ ਕੀ ਫੌਜ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਠੀਕ ਹੈ, ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ ਹੋਏ। ਇਹ ਮਤਲਬ ਦਿੱਲੀ ਕੇ ਤਖਤ ਪਰ ਬੈਠੇਗੀ ਫੌਜ, ਇਹ ਸ਼ਬਦ ਅੰਗਰੇਜ਼ ਸਰਕਾਰ ਨੇ ਉਦੋਂ ਅਰਦਾਸ ਦੇ ਵਿੱਚੋਂ ਕਟਵਾ ਦਿੱਤੇ ਸੀ ਆਪਦੇ ਜ਼ੋਰ ਤੇ ਜ਼ੁਲਮ ਨਾਲ, ਠੀਕ ਹੈ। ਪਰ ਮਤਲਬ ਸਿੱਖਾਂ ਨੂੰ ਪੁਰਾਣੀ ਉਹੀ ਆਪਦੀ ਅਰਦਾਸ ਦੁਬਾਰਾ ਉਹ ਸ਼ੁਰੂ ਕਰਨੀ ਚਾਹੀਦੀ ਹੈ। ਮੇਰੀ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਹੈ ਵੀ ਜਿਹੜੀ ਪੁਰਾਣੀ ਅਰਦਾਸ ਸੀਗੀ ਅੰਗਰੇਜ਼ਾਂ ਤੋਂ ਪਹਿਲਾਂ ਦੀ, ਉਹੀ ਅਰਦਾਸ ਦੁਬਾਰਾ ਲਾਗੂ ਗੁਰਦੁਆਰਾ ਸਾਹਿਬਾਨ ਦੇ ਵਿੱਚ ਕਰਵਾਵੋ। ਦੂਸਰਾ ਇੱਕ ਮੇਰਾ ਕਹਿਣਾ ਹੋਰ ਆ, ਜਿੱਥੇ ਨਿਸ਼ਾਨ ਸਾਹਿਬਾਂ ਦੇ ਰੰਗ ਬਦਲੇ ਨੇ, ਠੀਕ ਹੈ, ਅਤੇ ਉਹ ਸਰੋਪਿਆਂ ਦੇ ਵੀ ਰੰਗ ਜ਼ਰੂਰ ਬਦਲੇ ਜਾਣੇ ਚਾਹੀਦੇ ਨੇ, ਕਿਉਂਕਿ ਸਰੋਪੇ ਵੀ ਉਸੇ ਰੰਗ ਦੇ ਹੋਣੇ ਚਾਹੀਦੇ ਨੇ ਜਿਹੜੇ ਨਿਸ਼ਾਨ ਸਾਹਿਬਾਨ ਦੇ ਰੰਗ ਨੇ।
ਗੁਰੂ ਸਾਹਿਬ ਦੀ ਗੱਲ ਕੀਤੀ ਹੈ, ਗੁਰੂ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਸਮਾਣੇ ਗੁਰਜੀਤ ਸਿੰਘ ਖਾਲਸਾ ਟਾਵਰ ਉੱਤੇ ਚੜ੍ਹੇ ਹੋਏ ਨੇ ਅਤੇ ਉਹ ਮੰਗ ਕਰ ਰਹੇ ਨੇ ਕਿ ਜਿਹੜੇ ਕਿ ਗੁਰੂ ਸਾਹਿਬ ਦੀ ਬੇਅਦਬੀਆਂ ਕਰਦੇ ਨੇ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ, ਪਰ ਇਹਨਾਂ ਲੋਕਾਂ ਨੂੰ ਨੱਥ ਕਿਉਂ ਨਹੀਂ ਪਾਈ ਜਾ ਰਹੀ?
ਦੇਖੋ, ਜਿਹੜੇ ਗੁਰਜੀਤ ਸਿੰਘ ਖਾਲਸਾ ਬੈਠੇ ਨੇ, ਮੈਂ ਜਾ ਕੇ ਆਈ ਹਾਂ ਸਮਾਣੇ, ਉੱਥੇ ਜਿਹੜਾ ਇੱਕ ਤਾਂ ਹੁੰਦਾ ਆਪਾਂ ਸੁਣੀ ਸੁਣਾਈ ਗੱਲ ਕਰਨੀ, ਇੱਕ ਹੁੰਦਾ ਆਪਾਂ ਗਰਾਊਂਡ ਲੈਵਲ 'ਤੇ ਜਾ ਕੇ ਦੇਖਣਾ। ਉੱਥੇ ਜਦ ਮੈਂ ਜਾ ਕੇ ਦੇਖਿਆ ਤਾਂ ਉਹ ਬੰਦਾ ਜਿਹੜਾ ਬੈਠਾ ਨਾ ਆਪਣਾ ਸਾਡਾ ਭਾਈ ਹੈ ਨਾ, ਉਹ ਵਿਚਾਰਾ ਕਹਿੰਦਾ ਵੀ ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਚਾਹੇ ਉਹ ਬਾਈਬਲ ਹੈ, ਚਾਹੇ ਕੁਰਾਨ ਹੈ, ਚਾਹੇ ਗੀਤਾ, ਚਾਹੇ ਰਮਾਇਣ ਹੈ, ਚਾਹੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੈ। ਉਹ ਕਹਿੰਦਾ ਕਿਸੇ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ, ਚਾਹੇ ਕਿਸੇ ਵੀ ਕੋਈ ਵੀ ਮਤਲਬ ਉਹ ਹੈ ਧਰਮ ਹੈ, ਹੈ ਨਾ। ਅਤੇ ਉਹਦੀ ਮਤਲਬ ਜਿਹੜੀ ਗੱਲ ਹੈ, ਇਹ ਵਧੀਆ ਗੱਲ ਹੈ ਵੀ ਹਾਂ ਮੌਤ ਦੀ ਸਜ਼ਾ ਉਹਨੂੰ ਹੋਣੀ ਚਾਹੀਦੀ ਹੈ, ਕਿਉਂਕਿ ਆਪਣੇ ਜਿਹੜੇ ਇੱਥੇ ਫਤਿਹਗੜ੍ਹ ਸਾਹਿਬ ਤਖਾਣ ਮਾਜਰੇ 'ਤੇ ਜੱਲੇ ਦੀ ਬੇਅਦਬੀ ਹੋਈ ਸੀ, ਉੱਥੇ ਸਿਰਫ 5-5 ਸਾਲ ਦੀ ਸਜ਼ਾ ਕੀਤੀ ਹੈ ਦੋਹਾਂ ਕੇਸਾਂ ਦੇ ਵਿੱਚ, ਅਤੇ ਦੋਹੇ ਪੈਰਲਲ ਚੱਲੂਗੀ। ਉਹ 3 ਸਾਲ ਉਹ ਕੱਟ ਚੁੱਕਿਆ, ਠੀਕ ਹੈ, ਇਹਦਾ ਮਤਲਬ ਤਾਂ ਸਿਰਫ ਉਹਨੂੰ 2 ਸਾਲ ਅੰਦਰ ਰੱਖਣਗੇ, ਠੀਕ ਹੈ। ਇਹਨਾਂ ਲੋਕ ਮਤਲਬ ਇਹੋ ਜਿਹੀਆਂ ਜਿਹੜੀਆਂ ਘਟੀਆ ਸਜ਼ਾਵਾਂ ਨੇ ਜੱਜ ਇਹ ਦਿੰਦੇ ਨੇ, ਇਹ ਸਿੱਖ ਕੌਮ ਦੇ ਮੂੰਹ ਦੇ ਉੱਤੇ ਇੱਕ ਚਪੇੜ ਮਾਰਦੇ ਨੇ, ਠੀਕ ਹੈ, ਸਿੱਖ ਕੌਮ ਦਾ ਹਿਰਦਾ ਵਲੂੰਧਰਦੇ ਨੇ ਇਹੋ ਜਿਹੀਆਂ ਸਜ਼ਾਵਾਂ ਦੇ ਕੇ। ਪਰ ਜੱਜ ਨੂੰ ਵੀ ਕਿਤੇ ਨਾ ਕਿਤੇ ਚਾਹੀਦਾ ਸੀਗਾ, ਜਿਹੜਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਉਹ ਇਕੱਲੇ ਸਿੱਖਾਂ ਦੇ ਗੁਰੂ ਹੀ ਨਹੀਂ, ਸਰਬ ਸਾਂਝੀ ਭਾਈਵਾਲਤਾ ਦਾ ਉਹ ਸੰਦੇਸ਼ ਦਿੰਦੇ ਨੇ। ਜੱਜ ਨੂੰ ਇਹ ਗੱਲ ਸੋਚ ਲੈਣੀ ਚਾਹੀਦੀ ਸੀਗੀ ਵੀ ਜੇ, ਮੈਨੂੰ ਨਹੀਂ ਪਤਾ ਕਿਹੜਾ ਜੱਜ ਸੀਗਾ ਮਤਲਬ ਜਿਹੜਾ ਇਹ ਫੈਸਲਾ ਸੁਣਾਉਣ ਵਾਲਾ, ਹਿੰਦੂ ਸੀ ਜਾਂ ਸਿੱਖ ਸੀਗਾ, ਹੈ ਨਾ, ਪਰ ਜਿਹੜਾ ਉਹਨਾਂ ਨੇ ਫੈਸਲਾ ਸੁਣਾਇਆ ਬਿਲਕੁਲ ਗਲਤ ਹੈ ਅਤੇ ਅਤੀ ਨਿੰਦਣਯੋਗ ਫੈਸਲਾ ਹੈ। ਅਸੀਂ ਉਸ ਫੈਸਲੇ ਦਾ ਉਹਦਾ ਵਿਰੋਧ ਕਰਦੇ ਹਾਂ। ਅਤੇ ਚਾਹੀਦੀ ਇਹ ਸੀਗੀ ਵੀ ਇਸ ਬੰਦੇ ਨੂੰ ਮੌਤ ਦੀ ਸਜ਼ਾ ਜਾਂ ਤਾਂ ਉਮਰ, ਜਿਵੇਂ ਭਾਈ ਸਾਹਿਬ ਚਾਹੁੰਦੇ ਨੇ ਵੀ ਉਮਰ ਕੈਦ ਹੋਣੀ ਚਾਹੀਦੀ ਹੈ। ਪਰ ਇੱਥੇ ਇੱਕ ਗੱਲ ਹੋਰ ਵੱਡਾ ਸਵਾਲ ਹੈ ਵੀ ਭਾਈ ਸਾਹਿਬ ਦਾ ਕੀ ਪੰਜਾਬ ਦੇ ਵਿੱਚ ਬੈਠਣਾ ਜਾਇਜ਼ ਹੈ? ਠੀਕ ਹੈ, ਕਿਉਂਕਿ ਜਿਹੜੇ ਕਾਨੂੰਨ ਘਾੜੇ ਨੇ ਉਹ ਦਿੱਲੀ ਦੇ ਵਿੱਚ ਬੈਠੇ ਨੇ, ਜਿਹੜੇ ਕਾਨੂੰਨ ਘੜੇ ਨੇ, ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਹੋਊਗਾ, ਰਾਸ਼ਟਰਪਤੀ ਉਹਨੂੰ ਲਾਗੂ ਕਰਦਾ, ਤਾਂ ਸਾਨੂੰ ਜਿਹੜਾ ਇਹ ਮਤਲਬ ਪ੍ਰੋਟੈਸਟ ਹੈ, ਮੇਰੇ ਖਿਆਲ ਦੇ ਵਿੱਚ ਦਿੱਲੀ ਸਰਕਾਰ 'ਤੇ ਦਬਾਅ ਪਾਉਣਾ ਚਾਹੀਦਾ, ਠੀਕ ਹੈ। ਪੰਜਾਬ ਤਾਂ ਮਤਲਬ ਪਹਿਲਾਂ ਹੀ ਇਹ ਬਹੁਤ ਬਦਨਾਮ ਕਰਤਾ ਧਰਨਿਆਂ ਦੇ ਲਈ, ਠੀਕ ਹੈ। ਇਹ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ ਜੀ। ਤੇ ਭਾਈ ਸਾਹਿਬ ਜੀ ਨੂੰ ਲੈ ਕੇ ਬੈਠੇ ਨੇ, ਅਸੀਂ ਸਾਥ ਦੇ ਰਹੇ ਹਾਂ। ਸੰਗਤ ਨੂੰ ਮੈਂ ਬੇਨਤੀ ਕਰਦੀ ਹਾਂ, ਭਾਈ ਸਾਹਿਬ ਦਾ ਸਾਥ ਦਿਓ ਤੇ ਪਰ ਆਪਾਂ ਦਿੱਲੀ ਵੱਲ ਕੂਚ ਕਰੀਏ ਇਸ ਚੀਜ਼ ਨੂੰ ਲੈ ਕੇ।
ਸੁਖਬੀਰ ਬਾਦਲ ਗਏ ਸੀ, ਅਕਾਲ ਤਖਤ ਸਾਹਿਬ ਪੇਸ਼ ਹੋਣ ਗਏ ਸੀ, ਪਰ ਉੱਥੇ ਕਿਸੇ ਕਾਰਨ ਉਹਨਾਂ ਦੇ ਸੱਟ ਲੱਗਦੀ ਹੈ। ਕਿਵੇਂ ਦੇਖਦੇ ਹੋ ਉਹ ਚੀਜ਼ ਨੂੰ?
ਦੇਖੋ, ਅਕਾਲੀ ਸਰਕਾਰ ਨਾਲ ਮੇਰੀ ਪਹਿਲਾਂ ਹੀ 751 ਚੱਲਦੀ ਆ, ਹੈ ਨਾ, ਮੇਰੀ ਪਹਿਲਾਂ ਹੀ ਨਹੀਂ ਬਣਦੀ ਅਕਾਲੀ ਸਰਕਾਰ ਨਾਲ। ਤੁਸੀਂ ਜੇ ਮੈਨੂੰ ਨਾ ਸਵਾਲ ਕਰਿਆ ਕਰੋ ਤਾਂ ਬਿਹਤਰ ਆ, ਪਰ ਮਤਲਬ ਜਿਹੋ ਜਿਹੇ ਕਰਮ ਕਰਦੇ ਆ, ਉਹੋ ਜਿਹੇ ਫਲ ਭੁਗਤਦੇ ਆ। ਕਹਿੰਦੇ ਨੇ ਕੁਰਸੀ ਟੁੱਟੀ ਆ, ਕੁਰਸੀ ਟੁੱਟ ਕੇ ਉਹਦਾ ਪੈਰ ਫ੍ਰੈਕਚਰ ਹੋਇਆ, ਹੈ ਨਾ। ਤੇ ਤੁਸੀਂ ਦੇਖੋ ਵੀ ਸਮਾਂ ਕਿਹੋ ਜਿਹਾ ਆ ਗਿਆ ਵੀ ਜਿਹੜੀ ਗੁਰੂ ਘਰ ਦੀ ਧਰਤੀ ਆ, ਉਹ ਵੀ ਉਹਨੂੰ ਸਜ਼ਾ ਦੇਣਾ ਚਾਹੁੰਦੀ ਆ, ਕਿਉਂਕਿ ਜਿਹੜੇ ਉੱਥੇ ਬੈਠੇ ਨੇ, ਨੁਮਾਇੰਦੇ ਬੈਠੇ ਨੇ, ਉਹ ਤਾਂ ਉਹਨੂੰ ਕਿਤੇ ਨਾ ਕਿਤੇ ਮਾਫ ਕਰ ਦੇਣਗੇ, ਠੀਕ ਹੈ, ਪਰ ਗੁਰੂ ਦੀ ਮਾਰ ਤੋਂ ਕੋਈ ਨਹੀਂ ਬਚ ਸਕਿਆ, ਨਾ ਕੋਈ ਬਚ ਸਕੂਗਾ, ਠੀਕ ਹੈ। ਸਾਡੇ ਵਰਗਿਆਂ ਦੀਆਂ ਦੁਰਅਸੀਸਾਂ ਇਹਨਾਂ ਬੰਦਿਆਂ ਨੂੰ ਲੈ ਕੇ ਬੈਠਦੀਆਂ ਨੇ, ਕਿਉਂਕਿ ਆਮ ਪਬਲਿਕ 'ਤੇ ਇਹਨਾਂ ਨੇ ਬੜਾ ਜ਼ੁਲਮ ਕੀਤਾ ਜਦੋਂ ਸਰਕਾਰ ਦੇ ਵਿੱਚ ਸੀ ਜਾਂ ਹੁਣ ਸਰਕਾਰ ਤੋਂ ਬਾਹਰ ਵੀ ਨੇ, ਠੀਕ ਹੈ, ਤਾਂ ਵੀ ਮੇਰੇ 'ਤੇ ਜ਼ੁਲਮ, ਮੇਰੇ ਵਰਗੀ 'ਤੇ ਬਹੁਤ ਜ਼ੁਲਮ ਕਰ ਰਹੇ ਨੇ, ਠੀਕ ਹੈ। ਉਹ ਚੀਜ਼ ਦੀ ਇਹਨਾਂ ਨੂੰ ਸਜ਼ਾ ਮਿਲ ਰਹੀ ਹੈ ਤੇ ਮਿਲੂਗੀ ਵੀ, ਠੀਕ ਹੈ। ਜਿਵੇਂ ਕਿਸੇ ਦਾ ਆਪਾਂ ਘਰ ਤੋੜਾਂਗੇ ਜਾਂ ਕਿਸੇ ਨੂੰ ਤਕਲੀਫ ਦੇਵਾਂਗੇ, ਉਹ ਆਪਣੇ 'ਤੇ ਵੀ ਮੁੜ ਕੇ ਆਉਣੀ ਹੈ। ਇਹ ਧਰਤੀ ਗੋਲ ਹੈ, ਉਹ ਚੀਜ਼ ਘੁੰਮ ਕੇ ਸਾਡੇ 'ਤੇ ਆਉਣੀ ਹੈ। ਸੁਖਬੀਰ ਬਾਦਲ ਦੇ ਸੱਟ ਲੱਗੀ ਹੈ ਤਾਂ ਮੇਰੇ ਖਿਆਲ ਦੇ ਵਿੱਚ ਗੁਰੂ ਸਾਹਿਬ ਦੀ ਇਹਦੇ ਵਿੱਚ ਰਜ਼ਾ ਬਹੁਤ ਵੱਡੀ ਹੈ, ਠੀਕ ਹੈ ਨਾ। ਗੁਰੂ ਸਾਹਿਬ ਚਾਹੁੰਦੇ ਨੇ ਵੀ ਹਾਂ, ਇਸ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਠੀਕ ਹੈ।
ਸੋ ਇਹ ਸਨ ਸੂਬਾ ਪ੍ਰਧਾਨ ਗੁਰਜੀਤ ਕੌਰ, ਜਿਨ੍ਹਾਂ ਵੱਲੋਂ ਕਿਹਾ ਗਿਆ ਇੱਕ ਪਾਸੇ ਜਿਹੜੇ ਕਿ ਰਵਨੀਤ ਬਿੱਟੂ ਨੇ ਉਹ ਕਿਸਾਨਾਂ ਦੇ ਉੱਤੇ ਤੰਜ਼ ਕਰ ਰਹੇ ਨੇ ਤੇ ਲਗਾਤਾਰ ਕਿਸਾਨੀ ਦੇ ਮਗਰ ਪਏ ਹੋਏ ਨੇ, ਦੂਜੇ ਪਾਸੇ ਇਹਨਾਂ ਨੇ ਸੁਖਬੀਰ ਬਾਦਲ ਦੇ ਸੱਟ ਲੱਗਣ ਤੇ ਵੀ ਵੱਡਾ ਪ੍ਰਤੀਕਰਮ ਦਿੱਤਾ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।